ਹਾਂਜੀ, ਅੱਜ ਕਿਸਾਨ ਮਜਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਵੱਲੋਂ ਗੁਰੂ ਸਾਹਿਬ ਦਾ ਜਿਹੜਾ 350 ਸਾਲਾ ਸ਼ਹੀਦੀ ਪੁਰਬ ਆ ਰਿਹਾ, ਉਹਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਪੂਰੀ ਟੀਮ ਜਿਹੜੀ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਏ ਆ ਔਰ ਗੁਰੂ ਸਾਹਿਬ ਨੇ ਜਿਹੜਾ ਪੂਰੀ ਦੁਨੀਆ ਲਈ ਮਾਨਵ ਅਧਿਕਾਰਾਂ ਲਈ ਜਿਹੜੀ ਸ਼ਹਾਦਤ ਦਿੱਤੀ ਆ, ਉਹਨੂੰ ਅੱਜ ਸਜਦਾ ਕੀਤਾ ਵਾ। ਉਸ ਵੇਲੇ ਵੀ ਦਿੱਲੀ ਦੀ ਹਕੂਮਤ ਆਮ ਜਨਤਾ ਨਾਲ ਜ਼ਬਰ ਕਰਦੀ ਸੀ, ਉਸ ਵੇਲੇ ਦਾ ਸਟੇਟ ਭਾਰਤ ਵਰਸ਼ ਨਾਲ ਜ਼ਬਰ ਕਰਦਾ ਸੀ, ਪਰ ਅੱਜ ਦਾ ਦਿੱਲੀ ਦਾ ਸਟੇਟ ਵੀ ਲੋਕਾਂ ਦੇ ਮਾਨਵ ਅਧਿਕਾਰਾਂ ਨੂੰ ਕੁਚਲਦਾ ਵਾ, ਆਰਥਿਕ ਪੱਧਰ ਤੇ ਉਹਨਾਂ ਦੀ ਲੁੱਟ ਕਰਦਾ ਵਾ। ਔਰ ਗੁਰੂ ਦੇ ਚਰਨਾਂ 'ਚ ਨਤਮਸਤਕ ਹੋ ਕੇ ਅਰਦਾਸ ਕਰਕੇ ਚੱਲੇ ਆ ਵੀ ਆਉਣ ਵਾਲੇ ਸਮੇਂ ਵਿੱਚ ਜਿਹੜੇ ਖੇਤੀ ਦੇ ਉੱਤੇ ਸੰਕਟ ਆ, ਉਹਨਾਂ ਨੂੰ ਨਿਵਾਰਨ ਵਾਸਤੇ ਸਾਡੀ ਪੰਜਾਬ ਦੀ, ਦੇਸ਼ ਦੀ ਜਨਤਾ ਇਕਮੁੱਠ ਹੋ ਕੇ ਸੰਘਰਸ਼ਾਂ 'ਚ ਪਵੇ। ਜਿਹੜਾ ਭਾਰਤ ਅਮਰੀਕਾ ਸਮਝੌਤਾ ਲਗਭਗ ਕਰ ਗਿਆ, ਉਹਦਾ ਬਹੁਤ ਅਸਰ ਹੋਣਾ। ਬਿਜਲੀ ਸੋਧ ਬਿੱਲ 2025 ਜਿਹੜਾ ਆ ਰਿਹਾ, ਜਿਹੜਾ ਸਾਡਾ ਆਪਣਾ ਮੰਤਰੀ, ਬਿਜਲੀ ਮੰਤਰੀ ਬੋਲ ਰਿਹਾ ਵੀ ਇਹਦਾ ਅਸਰ ਨਹੀਂ ਪੈਣਾ, ਇਹਦਾ ਅਸਰ ਪੂਰੇ ਥਰੂ ਆਊਟ ਦੇਸ਼ ਤੇ ਪੈਣਾ ਵਾ। ਔਰ ਹੋਰ ਸਾਡੀਆਂ ਮੰਗਾਂ ਮਸਲਾ ਨੇ ਜਿਹਦੇ ਵਾਸਤੇ ਕਿਸਾਨ ਮਜ਼ਦੂਰ ਮੋਰਚਾ ਅੱਜ ਮੀਟਿੰਗ ਕਰ ਰਿਹਾ। ਅੱਜ ਇੱਥੇ ਸਜਦਾ ਕਰਕੇ ਗੁਰੂ ਸਾਹਿਬ ਅਗਾੜੀ ਅਰਦਾਸ ਕੀਤੀ ਆ ਵੀ ਸਾਰੇ ਪੰਜਾਬੀਆਂ ਨੂੰ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਇਕੱਠੇ ਕਰਕੇ ਇੱਕ ਸਾਂਝੇ ਸੰਘਰਸ਼ ਲਈ ਪ੍ਰੇਰਣਾ ਬਖਸ਼ੋ, ਤਾਂ ਜੋ ਗੁਰੂ ਸਾਹਿਬ ਦੇ ਰਸਤੇ ਤੇ ਚੱਲਦਿਆਂ ਹੋਇਆਂ ਪੂਰੇ ਦੇਸ਼ ਦੇ ਮਾਨਵ ਅਧਿਕਾਰਾਂ ਦੀ ਅਸੀਂ ਰਾਖੀ ਕਰ ਸਕੀਏ। ਧੰਨਵਾਦ।